ਲਓ ਵੀ, ਪਾਓ ਮੁੰਡੇ ਨੂੰ। ਬੱਲੇ ਬੱਲੇ ਬੱਲੇ, ਆਵੇ ਲੋਕੀ ਕਿੱਡੇ ਸ਼ਰਾਰਤੀ, ਕਿੱਥੇ ਕਿੱਥੇ ਜਾ ਕੇ ਨਾਲ ਲੈ ਕੇ ਆਏ ਆ। ਅਸੀਂ ਆ, ਚਲੋ ਆ ਜਾਓ, ਛੱਕ ਕੱਢ ਲਗੇ ਵੀ। ਲੈ ਵੀ ਸਵੇਰੇ ਪੂਲ ਪਾਲ ਚ ਗੇੜੇ ਗੂੜੇ ਦੇ ਲਏ ਆ, ਰੋਟੀ ਪਾਣੀ ਖਾ ਲਿਆ, ਸਮਾਨ ਸਮੂਨ ਬੰਨ੍ਹ ਲਿਆ, ਮੋਟਰਸਾਈਕਲ ਆਪਣੇ ਉਹ ਖੜੇ ਆ, ਬਿਲਕੁਲ ਤਿਆਰ ਬਰ ਤਿਆਰ ਹੈ। ਕਿਸੇ ਟਾਈਮ ਵੀ ਤੁਰ ਸਕਦੇ ਆ, ਬਸ ਪੇਮੈਂਟ ਦੇਈ ਜਾਂਦੇ ਮੁੰਡੇ, ਇੱਕ ਦੋ ਮਿੰਟ ਤੁਰਨਾ ਹੀ ਆ ਮਤਲਬ। ਇੱਕ ਆ ਸਾਹਮਣੇ ਆਏ, ਤੈਨੂੰ ਦਿਖਾਉਣਾ। ਆਹ ਜਿਹੜੇ ਚੋਬਰ ਫਿਰਦੇ ਆ ਨਾ, ਇੰਦੌਰ ਤੋਂ ਆਏ ਆ। ਅਸੀਂ ਸਵੇਰੇ ਚਾਹ ਪੀ ਕੇ ਬੈਠੇ ਚਾਹ ਪੀਂਦੇ ਸੀਗੇ, ਇਹ ਪੈਗ ਲਾ ਰਹੇ ਸੀ ਉਦੋਂ ਦੇ ਤੇ ਹਜੇ ਤੱਕ ਲੱਗੇ ਤੁਰੇ ਆਉਂਦੇ ਆ। ਤਕੜਾ ਹੀ ਆ ਇਹਨਾਂ ਦਾ ਵੀ ਲਿਵਰ ਲੂਵਰ, ਤੱਕੀ ਤੁਰੇ ਆਉਂਦੇ, ਤਿੰਨ ਚਾਰ ਘੰਟੇ ਹੋ ਗਏ। ਚਲੋ ਜਗ੍ਹਾ ਸੋਹਣੀ ਸੀ, ਬਹੁਤ ਇੰਜੋਏ ਕੀਤਾ, ਨਜ਼ਾਰਾ ਆਇਆ। ਕਮਰਾ ਬੜਾ ਖੁੱਲ੍ਹਾ ਡੁੱਲ੍ਹਾ ਹੀ ਆ, ਪਰ ਕਮਰੇ ਦਾ ਰੇਟ ਨਹੀਂ ਦੱਸ ਸਕਦੇ ਗੇ। ਰੇਟ ਸੁਣ ਕੇ ਸਾਨੂੰ ਤੁਸੀਂ ਕਹਿਣਾ ਵੀ ਇੰਨੇ ਪੈਸੇ ਕਾਹਦੇ ਦੇ ਦੇ, ਪਰ ਇੱਧਰ ਮਿਲਦੇ ਹੀ ਨਹੀਂ ਕੁਛ। ਹਾਂ ਵੀ ਵਿਕਰਮ, ਸੈੱਟ ਚੱਲ ਗਏ? ਰਾਤ ਵਾਲੀ ਆਵਾਜ਼ ਨਿਕਲਦੀ ਨਹੀਂ ਤੇਰੀ, ਕੀ ਗੱਲ ਹੈ? ਹਾਂ ਤੇਰੀ ਠੀਕ ਆ। ਹਾਂ ਚਲੋ ਫਿਰ। ਲਓ ਵੀ ਭਲਵਾਨੋ, ਟਾਈਮ ਕਹਿੰਦੇ ਸਾਢੇ ਦਸ ਹੋ ਗਿਆ। ਰਾਤ ਗੱਲ ਹੋਈ ਸੀ ਵੀ ਨੌ ਵਜੇ ਚੱਲਾਂਗੇ, ਪਰ ਨੌ ਵਜੇ ਤੱਕ ਕਿੱਥੇ ਜਾਇਆ ਜਾਂਦਾ, ਟਾਈਮ ਮੱਲੋ ਮੱਲੀ ਲੱਗ ਜਾਂਦਾ। ਰੋਟੀ ਰੋਟੀ ਲੇਟ ਹੋ ਗਈ ਸੀਗੀ। ਆਪਾਂ ਜਾਣਾ ਮਾਊਂਟ ਆਬੂ, ਇੱਕ ਸੌ ਸੋਲਾਂ ਕਿਲੋਮੀਟਰ, ਤਿੰਨ ਘੰਟੇ ਲੱਗਣਗੇ। ਤੇ ਤੇਲ ਵੀ ਆਪਣੇ ਕੋਲੇ ਹੈਗਾ ਤਕਰੀਬਨ ਦੋ ਸੌ ਕਿਲੋਮੀਟਰ ਦਾ, ਕਿਤੇ ਪਵਾ ਲਾਂਗੇ ਤਾਂ ਵੀ ਠੀਕ ਆ, ਨਾ ਪਵਾਵਾਂਗੇ ਤਾਂ ਸਰ ਜੂਗਾ। ਗਰਮੀ ਅੱਜ ਜ਼ਿਆਦੇ ਆ, ਤੇਤੀ ਡਿਗਰੀ ਟੈਂਪਰੇਚਰ ਹੈ, ਹਵਾ ਜਮਾਂ ਨਹੀਂ ਵਗਦੀ ਤੇ ਖੜਿਆਂ ਨੂੰ ਫੁੱਲ ਗਰਮੀ ਲੱਗੀ ਜਾਂਦੀ ਆ, ਤੁਰਿਆਂ ਨੂੰ ਲੱਗਦਾ ਠੀਕ ਲੱਗੂਗਾ। ਚਲੋ ਬਈ। ਨਹੀਂ ਵੀਰੇ, ਮੈਂ ਦੋਵੇਂ ਬੋਤਲਾਂ ਫੁੱਲ ਭਰ ਕੇ ਪਾ ਲਗਾ। ਪੀ ਲਾ ਨੂੰ ਪੀ ਲਾ, ਫਿਰ ਡੋਲਣਾ ਕਾਹਤੋਂ, ਹੁਣੇ ਪੀ ਲਾ। ਚਲੋ ਚਲੋ ਚਲੋ, ਉਹ ਕਰਦਾ ਕਰਦਾ ਕਨੈਕਟ, ਤੂੰ ਮੁੜ ਕੇ ਰੌਲਾ ਪਾਉਣਾ। ਲਓ ਵੀ ਸਾਢੇ ਦਸ ਦਾ ਟਾਈਮ, ਤੁਰੇ ਤੋਂ ਹਵਾ ਲੱਗਦੀ ਆ, ਪਰ ਇੱਥੇ ਵੀ ਜਵਾਈ ਜਗ੍ਹਾ ਬਹੁਤ ਜ਼ਿਆਦਾ ਸੋਹਣੀ ਆ। ਇੱਥੇ ਤਾਂ ਭਾਵੇਂ ਦੋ ਚਾਰ ਦਿਨ ਬੰਦਾ ਲਾ ਲੇ ਨਾ, ਬੜਾ ਜੀ ਲੱਗੂਗਾ, ਸੋਹਣਾ ਕੰਮ ਆ। ਹਾਂ ਚਲੋ ਹੁਣ ਚੱਲਦੇ ਮਾਊਂਟ ਆਬੂ। ਲੈ ਹੁਣ ਨਾਲ ਦੀ ਨਾਲ ਬੱਦਲ ਵੀ ਹੋ ਗਏ ਆ, ਸਵੇਰ ਦੀ ਇੰਨੀ ਕਰੜੀ ਧੁੱਪ ਸੀਗੀ, ਚੱਲ ਵਧੀਆ ਹੋ ਗਿਆ, ਹੁਣ ਮੌਸਮ ਠੰਡਾ, ਹਵਾ ਠੀਕ ਹੈ, ਟੈਂਪਰੇਚਰ ਤੇਤੀ ਡਿਗਰੀ। ਲਓ ਵੀ ਹੁਣ ਕਹਿੰਦੇ ਮੁੰਡੇ ਪਹੁੰਚਣਗੇ ਮਾਊਂਟ ਆਬੂ। ਸੋਹਣਾ ਰੋਡ ਆਈ ਜਾਂਦਾ ਸੀ, ਬੜੀ ਵਧੀਆ ਚਾਲ ਜੀ ਬਣੀ ਸੀਗੀ, ਕੇਰਾਂ ਹੀ ਆ ਗਿਆ ਗੰਦਾ ਜਿਹਾ ਰੋਡ। ਬਚ ਕੇ ਬਚ ਕੇ ਬਚ ਕੇ, ਲੰਘ ਗਏ ਲੰਘ ਗਏ, ਸਾਰੇ ਹੀ ਲੰਘ ਗਏ। ਆ ਜਾਓ। ਹੈ ਰਾਜਸਥਾਨੀ ਪਗੜੀ, ਇਹ ਸੋਹਣੇ ਆ ਪਿੰਡ ਜੇ ਵੈਸੇ, ਇੱਥੋਂ ਦੀ ਹਰਿਆਲੀ ਬਹੁਤ ਹੈ ਯਾਰ। ਆਪ ਕੋਠਾਰ ਕੋਠਾਰ ਕੋਠਾਰ।
ਇਹ ਗੂਗਲ ਮੈਪ ਵੀ ਹਰ ਵਾਰੀ ਸਹੀ ਨਹੀਂ ਹੁੰਦਾ, ਕਈ ਵਾਰੀ ਚੱਕਰਾਂ 'ਚ ਪਾ ਦਿੰਦਾ। ਹੁਣ ਆ ਸਾਨੂੰ ਹੋਰ ਹੀ ਵਾੜਤਾ। ਚਲੋ ਵੇਖਦੇ ਕਿੱਥੇ ਨਿਕਲਦੇ ਆ। ਸਾਹਮਣੇ ਸੀਮੈਂਟ ਦੀ ਫੈਕਟਰੀ ਆ, ਬਹੁਤ ਵੱਡਾ ਪਲਾਂਟ ਲੱਗਾ ਵਾ। ਵਾਹ, ਬਹੁਤ ਵੱਡਾ ਹੈਗਾ ਜੀ, ਠੀਕ ਹੈ। ਸਾਹਮਣੇ ਜਿੰਨੇ ਪਹਾੜ ਦਿੰਦੇ ਨਾ, ਸਾਰੇ ਅਰਾਵਲੀ ਪਰਬਤ ਦੀ ਲੜੀ ਆ ਸਾਰੇ ਇਹ। ਸੋਹਣਾ ਏਰੀਆ, ਬਿਲਕੁਲ ਹਿਮਾਚਲ ਜਿਹੀ ਵਾਲੀ ਫੀਲ ਆਉਂਦੀ ਆ ਤੇ ਹਵਾ ਤਾਂ ਠੰਡੀ ਹੈਗੀ ਹੈਗੀ ਆ। ਮਾਊਂਟ ਆਬੂ ਰਹਿ ਗਿਆ ਆਪਾਂ ਨੂੰ ਸਾਰਾ ਇੱਥੋਂ ਸਤੱਤਰ ਕਿਲੋਮੀਟਰ ਰਹਿ ਗਿਆ। ਟਾਈਮ ਲੱਗੂਗਾ ਦੋ ਘੰਟੇ ਤੇ ਟਾਈਮ ਹੁਣ ਹੋ ਗਿਆ ਸਾਢੇ ਗਿਆਰਾਂ, ਯਾਨੀ ਕਿ ਡੇਢ ਕੁ ਵਜੇ ਨੂੰ ਆਪਾਂ ਉੱਥੇ ਪਹੁੰਚ ਜਾਂਗੇ। ਫਿਰ ਵੇਖਦੇ ਚੱਲ ਕੇ ਗਾਂਹ ਉੱਥੇ ਕੀ ਬਣਦਾ। ਪਰ ਸਫ਼ਰ ਦਾ ਆਨੰਦ ਬਹੁਤ ਆ ਰਿਹਾ, ਬਹੁਤ ਸੋਹਣਾ ਸਫ਼ਰ ਆ, ਰੋਡ ਵੀ ਚੰਗੇ, ਮੌਸਮ ਵਧੀਆ ਤੇ ਬਸ ਸਾਹਮਣੇ ਪਹਾੜਾਂ ਦਾ ਦ੍ਰਿਸ਼ ਬਸ ਕਮਾਲ ਹੀ ਆ ਸਾਰੀ, ਘੈਂਟ ਆ ਗੱਲਬਾਤ। ਇਹ ਅਲਟਰਾਟੈਕ ਦੀ ਹੈ, ਅਲਟਰਾਟੈਕ ਸੀਮੈਂਟ ਬਣਦਾ ਇੱਥੇ। ਬਹੁਤ ਵੱਡੇ ਏਰੀਏ 'ਚ ਆ, ਕੋਈ ਘੱਟੋ ਘੱਟ ਸੌ ਕਿੱਲੇ ਵਾਲੀ ਗੱਲਬਾਤ ਹੋਊਗੀ। ਅਲਟਰਾਟੈਕ। ਸਤਾਈ ਤੋਂ ਆਪਾਂ ਸੱਜੇ ਪਾਸੇ ਮੁੜ ਗਏ ਆ, ਇੱਧਰ ਆ ਮਾਊਂਟ ਆਬੂ ਤੇ ਮਾਊਂਟ ਆਬੂ ਰਹਿ ਗਿਆ ਇੱਥੋਂ ਟੋਟਲ ਸਤਾਈ ਕਿਲੋਮੀਟਰ। ਸਾਹਮਣੇ ਸਾਰੇ ਪਹਾੜ, ਬਸ ਜਿਵੇਂ ਆਪਣਾ ਸ਼ਿਮ ਸ਼ਿਮ ਸ਼ਿਮਲਾ ਲਾ ਲਓ, ਬਸ ਉਸ ਟਾਈਪ ਦੀ ਗੱਲਬਾਤ ਹੈ। ਆਹ ਵੀ ਕੋਈ ਨਦੀ ਆ, ਪਾਣੀ ਤਾਂ ਬਾਹਲਾ ਹੈ ਨਹੀਂ ਗਾ, ਹਿਸਾਬ ਜਿਹਦਾ ਹੀ ਆ, ਪਰ ਮਾਹੌਲ ਸੋਹਣਾ। ਜਦੋਂ ਦੇ ਪਿੰਡੋਂ ਤੁਰੇ ਆ ਹੁਣ ਤੱਕ ਆਪਾਂ ਹਜ਼ਾਰ ਕਿਲੋਮੀਟਰ ਦਾ ਸਫ਼ਰ ਕਰ ਲਿਆ ਪੂਰਾ। ਹੁਣ ਫਿਰਦੇ ਹਾਂ ਆਪਾਂ ਐਨ ਐਚ ਸਤਾਈ ਰੋਡ ਤੇ ਆ, ਜਾ ਰਹੇ ਹਾਂ ਮਾਊਂਟ ਆਬੂ ਨੂੰ। ਬਹੁਤ ਸੋਹਣਾ ਰੋਡ ਆ ਵੀ, ਮੌਸਮ ਤਾਂ ਠੀਕ ਹੈਗਾ ਹੀ ਹੈਗਾ। ਟੋਪੀ ਜੀ ਐਂ ਲੱਗਦਾ ਵੀ ਡਿੱਗੂਗਾ ਉਤੋਂ ਪੱਥਰ ਜਿਹਾ। ਹਾਂ ਓਏ ਸੋਹਣਾ, ਇਹਦਾ ਜਵਾਕ ਵੀ ਨਾਲ ਹੀ ਆ। ਦੇ ਦੇ ਹੁਣ, ਛੱਡ ਦੇ, ਪਰੇ ਜਾ, ਨਹੀਂ ਕੁੱਟ ਖਾਏਗਾ ਇਹਨਾਂ ਤੋਂ, ਛੱਡ ਦੇ। ਉਹ ਵੇਖੀ ਚੁੱਕਦੇ ਕਿਵੇਂ। ਵਾਓ, ਕਰ ਲੋ ਗੋ- ਗੋਦ ਲਾ ਲੋ ਕਿਸੇ ਨੇ ਲੈਣਾ ਤਾਂ ਇਹ। ਇਹਨੇ ਬਹੁਤ ਜ਼ੋਰ ਲਾਇਆ ਪੈਰ ਛਡਾਉਣ ਨੂੰ, ਛੱਡਿਆ ਨਹੀਂ ਉਹਨੇ। ਲੈ ਵੀ ਇੱਥੋਂ ਦੇ ਬਾਂਦਰਾਂ ਦਾ ਹੀ ਫਰਕ ਹੈ, ਥੋੜੀ ਜ਼ਿਆਦਾ ਲੂੰ ਜਿਹੀ ਹੈ, ਜਿਵੇਂ ਠੰਡ ਵਾਲਾ ਏਰੀਆ ਹੁੰਦਾ ਨਾ, ਡਿਜ਼ਾਈਨ ਦੇ ਫਰਕ ਨਾਲ ਸੋਹਣੇ ਆ ਇਹ, ਉਧਰ ਦੇ ਨਾਲੋਂ ਸੋਹਣੇ ਡਾਕਟਰ ਇਹ। ਹੈਲੋ ਫੱਕਰ ਸਰ।
ਬਾਵਾ ਟੱਬਰ ਫਿਰਦਾ ਇਹਨਾਂ ਦਾ, ਡਰ ਵੀ ਲੱਗਦਾ ਹੈ। ਲਖਵੀਰ ਤੇਰੇ ਮਗਰ ਆ ਗਿਆ ਕਹੇ। ਲਖਵੀਰ ਵੇਖੀ, ਹੇ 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 ਹੇ। ਅੱਛਾ, ਆ ਰਹਿੰਦੇ ਖਾਣਾ ਆਇਆ, ਖਾਲਾ ਖਾਲਾ ਖਾਲਾ। ਚਲੋ ਆਪਾਂ ਮਾਊਂਟ ਆਬੂ ਤੋਂ ਬਸ ਚਾਰ ਪੰਜ ਕਿਲੋਮੀਟਰ ਪਿੱਛੇ ਆ। ਬਹੁਤ ਖਜੂਰਾ ਖਜਾਰਾ ਨਾ ਬਹੁਤ ਆ ਦਰਖਤ ਜੀ ਇੱਥੇ, ਸੋਹਣਾ ਵਿਊ ਆ। ਹਵਾ ਵਾਹਵਾ ਠੰਡੀ ਹੋ ਗਈ ਹੈ, ਟੈਂਪਰੇਚਰ ਕੇਰਾਂ ਤੇਤੀ ਤੋਂ ਛੱਬੀ ਹੋ ਗਿਆ। ਉੱਪਰ ਜਾਵਾਂਗੇ ਜੇ ਹੋਰ ਘਟੂਗਾ, ਪਰ ਆਹ ਜਿਹੜਾ ਮਾਹੌਲ ਆ ਨਾ ਇਸ ਟਾਈਮ ਆਪਾਂ ਦੇਖ ਰਹੇ ਹਾਂ, ਸਿਰਾ ਐ ਨਜ਼ਾਰਾ। ਟਾਈਮ ਹੋ ਗਿਆ ਪੌਣੇ ਦੋ ਤੇ ਆਪਾਂ ਫਿਰਦੇ ਮਾਊਂਟ ਆਬੂ 'ਚ। ਇੱਕ ਦੋ ਹੋਟਲ ਤੁਰ ਤੁਰ ਕੇ ਵੇਖ ਕੇ ਆਏ ਆ, ਹਜੇ ਕੋਈ ਸੈੱਟ ਜਿਹਾ ਨਹੀਂ ਆਇਆ। ਹੁਣ ਗਾਂਹ ਦਿੰਨੇ ਸ਼ਹਿਰ 'ਚ ਗੇੜਾ, ਕਿਸੇ ਹੋਰ ਪਾਸੇ ਕੋਈ ਚੰਗੀ ਜਗ੍ਹਾ ਮਿਲ ਗਿਆ ਤਾਂ ਉਹ ਲਵਾਂਗੇ। ਤੇ ਇੱਧਰ ਵੀ ਮੋਟਰਸਾਈਕਲ ਵੀ ਆਪਣਾ ਰਿਜ਼ਰਵ 'ਚ ਲੱਗ ਗਿਆ, ਅਠਵੰਜਾ ਕਿਲੋਮੀਟਰ ਦੀ ਰੇਂਜ ਦਿਖਾਉਂਦਾ। ਕੋਈ ਗੱਲ ਨਹੀਂ, ਇੱਥੇ ਤੇਲ ਦਾ ਕੋਈ ਡੱਕਾ ਨਹੀਂ, ਵਾਧੂ ਆ, ਪਵਾ ਲਾਂਗੇ। ਇਹ ਹੈ ਜੀ ਮਾਊਂਟ ਆਬੂ। ਇੱਥੇ ਨੇਕੀ ਲੇਕ ਆ, ਸੋਹਣਾ ਵਿਊ ਆ ਉੱਥੇ, ਉਹ ਦੇਖਾਂਗੇ ਚੱਲ ਕੇ। ਇੱਕ ਦੋ ਮੈਨੂੰ ਸ਼ੱਕ ਟਰੈਕਿੰਗ ਵਾਲੇ ਪੁਆਇੰਟ ਜੇ ਵੀ ਹੈਗੇ ਆ, ਟਰੈਕਿੰਗ ਟਰੂਕਿੰਗ ਕਰਾਂਗੇ ਜੇ ਕੋਈ ਮਾਹੌਲ ਜਿਹਾ ਸੈੱਟ ਹੋ ਗਿਆ ਤਾਂ। ਵੇਖਦੇ ਹਾਂ ਚੱਲ ਕੇ ਕਿ ਕੀ ਬਣਦਾ। ਚਾਰ ਪੰਜ ਹੋਟਲ ਟਰਾਈ ਕਰ ਲਏ ਸੀਗੇ, ਗਲੇ ਨੂੰ ਕੀ ਹੋ ਗਿਆ। ਚਾਰ ਪੰਜ ਹੋਟਲ ਟਰਾਈ ਕੀਤੇ ਸੀਗੇ, ਕੋਈ ਫਿੱਟ ਨਹੀਂ ਆਇਆ, ਕੋਈ ਦੂਰ ਜੇ ਜ਼ਿਆਦੇ ਆ ਬਾਜ਼ਾਰ ਤੋਂ। ਫਿਰ ਇੱਕ ਹੁਣ ਬਾਜ਼ਾਰ ਦੇ ਵਿੱਚ ਆਪਾਂ ਦੇਖ ਲਿਆ, ਪਹਿਲਾਂ ਦੋ ਜਣੇ ਜਾ ਕੇ ਚੈੱਕ ਕਰਿਆ, ਠੀਕ ਲੱਗਾ ਸਾਰਾ ਕੁਛ, ਰੇਟ ਵੀ ਜਾਇਜ਼ ਆ। ਉੱਥੇ ਚੱਲੇ ਆ ਹੁਣ, ਸਮਾਨ ਸਮੂਨ ਰੱਖਦੇ ਆ, ਨਹਾਉਂਦੇ ਆ, ਫਿਰ ਦਿੰਨੇ ਗੇੜੇ ਗੂੜੇ ਕਰਾਂ ਸ਼ਹਿਰ ਦੇ, ਲੇਕ ਤੇ ਚੱਲਦੇ ਆ, ਹੋਰ ਪਤਾ ਕਰਦੇ ਆ ਜਿਹੜੇ ਟਰੈਕਿੰਗ ਪੁਆਇੰਟ ਆ ਤਾਂ ਕਿੱਥੇ ਕਿੱਥੇ ਆ। ਬਸ ਪਹੁੰਚਣ ਵਾਲੇ ਹੀ ਆਪਾਂ ਹੁਣ। ਹੋਟਲ ਮਿਲ ਹੀ ਗਿਆ ਆਪਾਂ ਨੂੰ, ਹੋਟਲ ਰਾਜਦੀਪ। ਰਾਜਦੀਪ ਦਾ ਨਾਂ ਨਾ ਕਿਸੇ ਪੰਜਾਬੀ ਜਿਹੇ ਬੰਦੇ ਦਾ ਹੁੰਦਾ। ਹੋਟਲ ਸੋਹਣਾ ਹੈ, ਲੋਕੇਸ਼ਨ ਚੰਗੀ ਹੈ। ਆਹ ਲਾਤੀ ਮੁੰਡਿਆਂ ਨੇ ਸਿਆਣੇ ਬਣ ਕੇ ਲਾਈਨ ਲਾ ਕੇ ਖੜਾਤੀ ਇੱਥੇ। ਚਲੋ ਲੈ ਵੀ ਰੂਮ ਮਿਲ ਗਿਆ ਸੀ, ਸਮਾਨ ਸਮੂਨ ਰੱਖਿਆ ਦਾ। ਮੁੰਡੇ ਨਹਾ ਧੋ ਕੇ ਤੇ ਹੁਣ ਫਿਰਦੇ ਆ ਆਪਾਂ ਮਾਊਂਟ ਆਬੂ ਸ਼ਹਿਰ ਦੇ ਵਿੱਚ, ਗੇੜੇ ਦਿੰਦੇ ਫਿਰਦੇ ਆ। ਨੇਕੀ ਲੇਕ ਤੇ ਚੱਲੇ ਆ, ਖਾਧਾ ਪੀਤਾ ਕੁਛ ਨਹੀਂ, ਉਹ ਵੀ ਖਾਵਾਂਗੇ ਪੀਵਾਂਗੇ ਫਿਰ ਤੇ ਕੀ ਕੀ ਦੇਖਣ ਵਾਲਾ ਕਿਸੇ ਤੋਂ ਪੁੱਛ ਕੇ ਤੇ ਕੱਲ ਨੂੰ ਸਾਰਾ ਉਹ ਪ੍ਰੋਗਰਾਮ ਬਣਾਵਾਂਗੇ, ਦੇਖਾਂਗੇ। ਹੁਣ ਕਿਹੜਾ ਸ਼ਹਿਰ ਦੇ ਗੇੜੇ ਦਿੰਨੇ ਆ, ਲੇਕ ਦੇ ਨਜ਼ਾਰੇ ਲੈਂਦੇ ਆ। ਬ੍ਰੈਡ ਤੇ ਸਬਜ਼ੀ ਬਣ ਗਈ, ਪਾਓ ਭਾਜੀ ਠੀਕ ਆ।
ਬਣ ਗਈ ਪਾਓ ਭਾਜੀ।
ਉਹ ਹੋਵੇ ਕੱਲਾ ਹੀ ਕੀ ਰੱਖੀ ਬੇਟਾ, ਉਹਦਾ ਕੀ ਨਾਂ ਹੈ? ਡੋਸਾ। ਡੋਸਾ। ਚਲੋ ਲੈ ਵੀ ਆਪਾਂ ਪਹੁੰਚ ਗਏ ਨੇਕੀ ਲੇਕ ਤੇ। ਨਾ ਹੀ ਨਿੱਕੀ ਆ, ਨੇਕੀ ਤੇ ਹੈ ਵੱਡੀ ਬਹੁਤ ਆ ਕਹਿੰਦੇ। ਹੁਣ ਕੀ ਐਕਟੀਵਿਟੀ ਕਰਨੀ ਆਪਾਂ?
ਹਾਂ,
ਇਹ ਆ ਵੀ ਲਖਵੀਰ ਸਾਡਾ ਖਜ਼ਾਨਾ ਮੰਤਰੀ ਹੁਣ ਕਿਹੜੀ ਐਕਟੀਵਿਟੀ ਕਰਾਂਗੇ?
ਖਜ਼ਾਨਾ ਖਾਲੀ ਹੋਣ ਵਾਲਾ ਹੀ ਆ, ਇਕੱਠੇ ਕਰੋ ਪੈਸੇ।
ਕੀ ਬੋਟ ਤੇ ਘੁਮਾਏਗਾ, ਕੀ ਕਰੇਗਾ? ਸਹੀ ਸੀ ਦੱਸ।
ਅੱਜ ਤੁਹਾਨੂੰ ਬੋਟਿੰਗ ਕਰਵਾਉਣੇ ਆ ਨੱਕੀ ਲੇਕ, ਮਾਊਂਟ ਆਬੂ ਦੀ ਸਪੈਸ਼ਲ
ਪੱਕੀ ਗੱਲ ਹੈ? ਨੱਕੀ ਲੇਕ ਚ,
ਨੱਕ ਬੰਦ ਹੈ ਤੁਹਾਡਾ, ਨੱਕ ਬੰਦ।
ਨੱਕੀ ਲੇਕ, ਨੱਕ ਬਣਾਊ ਲੇਕ।
ਨੱਕ ਬਣਾਊ ਲੇਕ ਚ ਗੇੜੇ ਦਵਾਵਾਂਗੇ, ਯਾਦ ਰੱਖੋਗੇ? ਚੱਲ ਠੀਕ ਆ।
ਯਾਦ ਰੱਖੋਗੇ ਜ਼ਿੰਦਗੀ ਭਰ।
ਹਾਂ, ਉੱਥੇ ਫੋਟੋਆਂ ਕਰਦੇ ਯਾਰ।
ਚਲੋ ਆ ਜਾਓ ਫਿਰ। ਹੁਣ ਆਪਾਂ ਉਹ ਸਾਹਮਣੇ ਜਿਹੜਾ ਸ਼ੇਰ ਵਾਂਗੂ ਮੂੰਹ ਜਿਹਾ ਬਣਿਆ, ਉਹ ਪਹਾੜ ਜਿਹਾ ਸਿੱਧਾ, ਉਹ ਉੱਥੇ ਉੱਥੇ ਜਾਣ ਲੱਗੇ ਪੌੜੀਆਂ ਚੜ੍ਹ ਕੇ। ਵੇਹਣੇ ਕਿਹੜੇ ਬੰਦੇ ਕਿੰਨੇ ਕੁ ਪਾਣੀ 'ਚ ਆ, ਸੌਖੇ ਚੜ੍ਹਦੇ, ਔਖੇ ਚੜ੍ਹਦੇ, ਪਤਾ ਲੱਗੂਗਾ। ਚਲੋ ਲੈ ਵੀ ਇੱਥੋਂ ਹੋ ਗਿਆ ਸਟਾਰਟ। ਆਹ ਪੌੜੀਆਂ ਚੜ੍ਹਨੀਆਂ ਆਪਾਂ ਛੇ ਸੌ ਬਹੱਤਰ, ਛੇ ਸੌ ਬਹੱਤਰ ਪੌੜੀਆਂ ਚੜ੍ਹ ਕੇ ਮੰਜ਼ਿਲ ਤੇ ਪਹੁੰਚਾਂਗੇ।
ਦਸ ਤਾਂ ਹੋ ਗਈਆਂ, ਦਸ ਤਾਂ ਹੋ ਗਈਆਂ।
ਹੈਂ, ਦਸ ਹੋ ਗਈਆਂ, ਪਿੱਛੇ ਕੀ ਰਹਿ ਗਿਆ? ਕੁਛ ਵੀ ਨਹੀਂ ਰਹਿ ਗਿਆ। ਲੈ ਲਿਆ ਪਾਣੀ ਦੀ ਬੋਤਲ, ਲੈ ਲਓ ਇੱਕ ਅੱਖੇ ਉੱਪਰ ਪਹਾੜ ਤੇ।
ਦੋ ਦਿਨ।
ਹੁਣ ਪੌੜੀਆਂ ਚੜ੍ਹੀ ਜਾਂਦੇ ਆ। ਪਿੱਛੇ ਆਉਂਦਾ ਬੰਦਾ ਯਾਦਾ, ਇਹ ਸਾਤੋਂ ਕਿਸੇ ਕੰਮ 'ਚ ਸੂਤ ਨਹੀਂ ਆਇਆ। ਹੁਣ ਜਾ ਸਿੱਟ ਲੈਣ ਪੌੜੀਆਂ ਵਾਲੇ ਕੰਮ 'ਚ। ਪੌੜੀਆਂ ਬਹੁਤ ਆ, ਹਾਂ ਹੀ ਚੜ੍ਹੀ ਜਾਣਾ। ਕੁਛ ਨਹੀਂ ਕਰਨਾ, ਇੱਕ ਲੱਤ ਗਾਂਹ ਰੱਖ ਦੇਣੀ ਆ, ਫਿਰ ਦੂਜੀ ਲੱਤ ਤਾਂ ਰੱਖ ਲੈਣੀ ਆ, ਤੇ ਫਿਰ ਬੰਦਿਆਂ ਨੇ ਗਾਂਹ ਜਾ ਕੇ ਬਹਿ ਜਾਣਾ।
ਮੋਢੇ ਤੇ ਜਾ ਕੇ।
ਮੁੰਡੇ ਹੋ ਗਏ ਸੌ ਸਾਈ, ਬਸ ਉਹ ਸਾਹਮਣੇ ਜਾਣਾ। ਲੈ ਲਿਆ ਕੰਮ ਮਗਰਲੀ। ਫਿਰ ਕਿਵੇਂ ਆ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਵਧੀਆ, ਕੋਈ ਫਾਇਦਾ ਨਹੀਂ।
ਕੋਈ ਫਾਇਦਾ ਨਹੀਂ ਆਉਂਦਾ। ਲੋ ਵੀ ਪਹੁੰਚ ਗਏ ਆਪਾਂ ਟੌਪ ਤੇ। ਮਗਰ ਕੌਣ ਰਹਿ ਗਿਆ?
ਹੋ ਰਹਿ ਗਏ ਮਗਰ।
ਸੈੱਟ ਲਿਆ ਕਹਿੰਦੇ ਲੁੱਧਰਾਂ ਵਾਲਾ ਆ ਆਉਂਦਾ। ਕਿਵੇਂ ਆ? ਬੋਲ ਕੁਛ ਬੋਲ।
ਚਲ ਮੈਂ ਛੱਡਤਾ ਸੀ ਨਾ ਇੱਕ ਮੈਚ।
ਇੱਕ ਮੈਚ ਛੱਡਿਆ ਨਹੀਂਗਾ, ਹਿੰਮਤ ਨਾਲ ਜਿੱਤੇ ਆ। ਕਿਆ ਵਿਊ ਆ ਯਾਰ, ਕਮਾਲ ਕਮਾਲ ਕਮਾਲ। ਹਾਂ ਵੀ ਤਾਰਾ ਸਿੰਘ ਸੈੱਟ ਠੀਕ ਹੈ। ਹੁਣ ਲਿਆਵਾਂ ਭੱਜ ਕੇ, ਤੁਸੀਂ ਕੋਈ ਚਿੱਤੇ ਰੱਖ ਲਿਆ ਕਰੋ।
ਤਿੰਨ ਸੌ ਸੱਠ ਵਾਲਾ।
ਲੈ ਸਭ ਤੋਂ ਪਿੱਛੇ ਆ ਵਿਕਰਮ, ਸਾਨੂੰ ਪੰਜ ਸੱਤ ਮਿੰਟ ਹੋ ਗਏ ਆਇਆ ਨੂੰ। ਹੁਣ ਉਹ ਬਹਿ ਗਿਆ ਉੱਥੇ ਫੋਟੋ ਦੇ ਬਹਾਨੇ। ਇਸੇ ਨੇ ਆਖਿਆ ਸੀ ਵੀ ਅੱਜ ਇੱਥੇ ਜਾਣਾ ਹੀ ਜਾਣਾ ਹੈ। ਸੋਹਣੀ ਜਗ੍ਹਾ। ਕੰਬਲ ਰਜਾਈ ਕੰਬਲ। ਲੈ ਵੀ ਰੁਚੀ ਵੱਧਦੀ ਜਾਂਦੀ ਆ। ਆਓ ਥੱਲੇ ਚੱਲੇ ਆ, ਡਾਕਟਰ ਹੋ ਗਿਆ ਕੱਲਾ ਥੱਲੇ, ਉਹ ਜਾਂਦਾ ਭੱਜਿਆ। ਚਲੋ ਚੱਲ ਗਏ। ਚਲ ਆ ਸਾਈਡ। ਉਹ ਥੱਲੇ ਜਵਾਕ ਖੇਡੀ ਜਾਂਦੇ ਆ, ਉਹ ਸਾਹਮਣੇ ਇਹਨਾਂ ਦੇ ਘਰ ਹੈ। ਇਧਰੋਂ ਆਪਾਂ ਆਏ ਆ ਤਾਂ ਉਹ ਤੁਰੇ ਆਉਂਦੇ ਮੁੰਡੇ ਆਪਣੇ ਪਿੱਛੇ, ਲਖਵੀਰ ਸਿੰਘ ਤੇ ਤਲਵੰਡੀ ਮਹਿਕਮਾ ਆ ਗਿਆ। ਬਠਿੰਡੇ ਵਾਲੇ ਛੱਡ ਕੇ ਦਿਲ, ਉਹ ਤਾਂ ਉਹ ਖੜੇ ਪਹਾੜ ਦੇ ਉੱਤੇ ਹੋਏ, ਉਹ ਨਹੀਂ ਆਏ। ਆ ਜਾਓ ਆ ਜਾਓ, ਚੁੱਪ ਰਹੋ। ਲੈ ਵੀ ਮੁੰਡੇ ਥੋੜਾ ਜਿਹਾ ਥੱਲੇ ਐਕਸਟਰਾ ਹੋਮਵਰਕ ਕਰਕੇ ਗਏ ਆ, ਕਿਉਂਕਿ ਲਖਵੀਰ ਨੇ ਅੱਜ ਖਾਧੀ ਸੀ ਪਾਓ ਭਾਜੀ। ਕਹਿੰਦਾ ਵੇਸਣ ਵਾਲੀ ਖਾਧੀ ਮੈਂ ਤਾਂ, ਵੇਸਣ ਦੀ ਜ਼ਿਆਦਾ ਆਰਗੈਨਿਕ।
ਬੱਲੇ ਬੱਲੇ ਬੱਲੇ, ਚੜ ਜਾ ਤੂੰ ਮੈਂ ਛਾਲਾ ਮਾਰ ਕੇ।
ਓਏ ਇੱਧਰ ਆਓ।
ਹਾਂ।
ਆ ਵੇ ਰੱਖ ਲਿਆ ਤੁਹਾਡੇ ਵਾਸਤੇ, ਮੱਛੀਆਂ ਫੜਨੀਆਂ ਇਹਦੇ ਨਾਲ।
ਚਲ ਆ ਜਾ ਬਾਈ।
दोबारा कैसे दो। हाँ, चलो घर आएगा तो दे देना।
ਸਭ ਪਤਾ ਲੱਗ ਗਿਆ ਨਾ ਵੀ ਮੇਰੀ ਵੀਡੀਓ ਬਣਾਉਂਦਾ, ਉੱਥੇ ਰੁਕ ਗਈ। ਬਾਹਲੀ ਸਿਆਣੀ ਆ। ਚਲੋ ਵੀ।
ਰੰਗ ਇਹਦੇ ਨਾਲ ਹੀ ਮਿਲ ਗਿਆ।
ਚਲਿਏ, ਚਲੋ ਚੁੱਪ ਰਹੋ। ਆਵੇ ਲੋਕੀ ਕਿੱਡੇ ਸ਼ਰਾਰਤੀ, ਕਿੱਥੇ ਕਿੱਥੇ ਜਾ ਕੇ ਨਾਲ ਲੈ ਕੇ ਆਏ ਆ।
ਆ ਇੱਧਰ ਦੀ ਵੇਖ।
ਅਸੀਂ ਆ, ਚਲੋ ਆ ਜਾਓ, ਛੱਕ ਕੱਢ ਲਗੇ ਵੀ। ਲੈ ਵੀ ਇੱਧਰ ਇਹ ਪੁਆਇੰਟ ਆਪਾਂ ਦੇਖਿਆ ਦਾ ਜੋ ਕੋਈ ਦੇਖਣ ਵਾਲਾ ਸੀਗਾ, ਪਰ ਇਹ ਥੱਲੇ ਤੱਕ ਹੋਰ ਜ਼ਿਆਦਾ ਜਾਜੂ ਆਏ ਆ। ਸਹੀ ਆ। ਹੁਣ ਚੱਲਦੇ ਥੱਲੇ ਲੇਕ ਕੋਲੇ, ਉੱਥੇ ਪਤਾ ਕਰਦੇ ਵੀ ਇੱਥੇ ਹੋਰ ਕੀ ਕੀ ਵੇਖਣ ਵਾਲਾ, ਫੇਰ ਬਣਾਉਨੇ ਉਹਦੀ ਲਿਸਟ।
ਪੁਆਇੰਟ ਦਾ ਨਾਮ, ਪੁਆਇੰਟ ਦਾ ਨਾਮ।
ਕੀ ਸੀ ਪੁਆਇੰਟ ਦਾ ਨਾਂ? ਕੀ ਨਹੀਂ ਨਹੀਂ ਆਹ ਪੁਆਇੰਟ ਦਾ ਕੀ ਨਾਂ ਉੱਪਰ ਜਿੱਥੇ ਪਹੁੰਚਾ ਕੇ?
ਇੱਕ ਤਾਂ ਨੰਨੀ ਝੀਲ ਦੇਖ ਲਈ ਆਪਣਾ। ਉਸਤਾਦ ਜੀ, ਕੀ ਨਾਂ ਸੀ ਆ ਪੁਆਇੰਟ ਦਾ?
ਟੋਡ ਰੌਕ। ਟੋਡ ਰੌਕ, ਟੋਡ।
ਹਾਂ, ਕਿਹਨਾਂ ਤੋਂ
ਇੱਥੇ ਨਾ ਇੱਕ ਜਿਮ ਆ, ਕੋਈ ਕੰਪੀਟੀਸ਼ਨ ਚੱਲੀ ਜਾਂਦਾ ਜਿਮ 'ਚ। ਦੇਖਦੇ ਆਪਾਂ ਵੀ ਕੀ ਅੰਦਰ ਮਾਹੌਲ ਆ। ਤਾੜੀਆਂ ਜਿਹੀਆਂ ਵੱਜੀ ਜਾਂਦੀਆਂ, ਪਤਾ ਨਹੀਂ ਕੀ ਕਰਦੇ ਆ। ਬਹੁਤ ਵੇਟ ਪਾਈ ਬੈਠੇ ਬਾਬਾ ਇਹਨਾਂ।
ਡਾਕਟਰ ਲਾ ਦਿਓ। ਇੱਕ ਸੌ ਪਚਾਸੀ, ਇੱਕ ਸੌ ਪਚਾਸੀ।
ਸਿਰਫ ਹੀ ਡਾਕਟਰ ਤਾਂ ਲਾ ਦਿਓ ਆਪਣਾ।
ਡਾਕਟਰ ਇੱਕ ਸੌ ਪਚਾਸੀ।
ਕਿਤਨਾ ਵੇਟ ਆ ਲਾ ਸਰ? ਕਿਤਨਾ ਵੇਟ ਹੈ? ਜਾ ਜਾ, ਸੋਹਣੀ ਸੋਹਣੀ ਡਾਕਟਰ ਮਾਂ ਦੀ ਹੁਣ ਇੱਜ਼ਤ ਦਾ ਸੰਭਾਲਾ। ਹਾਂ ਹਾਂ, ਆ ਕਰੂ ਮੁੰਡਾ ਆਪਣਾ। ਚੱਲ, ਕਿਤਨਾ ਵੇਟ, ਕਿਤਨਾ ਇਹ? ਇੱਕ ਸੌ ਪਚਾਸੀ, ਇੱਕ ਸੌ ਪਚਾਸੀ। ਹਾਂ, ਪਤਾ ਲੱਗ ਜੂਗਾ। ਚੱਲ ਬੇਟਾ, ਜੈ ਪੰਜਾਬ, ਜੈ ਭਾਰਤ, ਜੈ ਅੰਬੇ। ਚੱਲ ਫੜ ਲਾ ਬੈਲਟ ਬੁਲਟ ਫੜ ਲਾ, ਤੂੰ ਚੱਕ ਦੇਣਾ ਯਾਰ, ਅਸੀਂ ਤੇਰੇ ਮਗਰ ਆ। ਚੱਲ ਆ, ਫੜ ਫੜ ਫੜ। ਦੇਖ ਮੁੰਡਾ ਸਾਡਾ ਇੱਕ ਸੌ ਪਚਾਸੀ, ਇੱਕ ਸੌ ਪਚਾਸੀ ਕਿਲੋ ਡੈਡ।
एक हमारे मेहमान आए हैं, ये एक सौ पचासी वेट लिफ्ट करना चाहते हैं, पंजाब से आए हैं और नाम ये
Gurjeet Singh, very good.
तालियां बजा के इनका हौसला अफजाई कराएं।
ਉਹ ਭਾਈ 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 ਚੱਲ ਕੋਈ ਨਹੀਂ, ਇੱਕ ਸੌ ਸੱਤਰ ਹੀ ਆ ਡਾਕਟਰ। ਚਲ ਕੋਈ ਨਾ, ਸੱਤਰ ਲਾ ਲਾ, ਫਿਰ ਪਚਾਸੀ ਪਾ ਲਾਂਗੇ। ਲੈ ਵੀ, ਪਹਿਲਾਂ ਵੇਟ ਸੀ ਇੱਕ ਸੌ ਪਚਾਸੀ, ਹੁਣ ਕਰਤਾ ਆਪਾਂ ਪੂਰਾ ਹੀ ਦੋ ਸੌ ਕਿਲੋ। ਚੱਕ ਡਾਕਟਰ,
ਚੱਲ ਵੀ ਸ਼ੇਰਾ।
ਸਾਰੇ ਪੰਜਾਬ ਦੀ ਇੱਜ਼ਤ ਤੇਰੇ ਹੱਥ ਹੀ ਹੁਣ। ਡਾਕਟਰ, ਕੋਈ ਚੱਕਰ ਹੀ ਨਹੀਂ, ਉਵੇਂ ਹੀ ਕਰਨਾ ਕਿਉਂ ਕੋਈ ਬਸ। ਕੋਈ ਗੱਲ ਨਹੀਂ, ਬਸ ਠੀਕ ਹੈ। ਮੈਂ ਤਾਂ ਜੀ ਜੀ ਕਰ ਲੈਣ ਦੇ ਮਾੜਾ ਜਿਹਾ ਜ਼ੋਰ ਹੋਰ ਲਾਉਣਾ ਬਸ, ਬਾਕੀ ਤਾਂ ਲੱਗਾ ਹੀ ਹੈ ਤੇਰਾ।
ਕਿਤਨਾ ਹੋ ਗਿਆ ਜੀ?
ਦੋ ਸੌ ਕਰਤਾ ਪੂਰਾ।
ਇੱਕ ਸੌ ਸੱਤਰ, ਤੀਹ ਕਿਲੋ ਦਾ।
ਵਧਾਤਾ, ਕੋਈ ਚੱਕਰ, ਪਚਾਸੀ ਸੀ। ਲਓ ਵੀ, ਪਾਓ ਮੁੰਡੇ ਨੂੰ ਮੈਡਲ ਪਾਓ, ਕਰੀ ਜਾਵੇ। ਗੁੱਡ, ਸ਼ਾਬਾਸ਼। ਇਹ ਤਾਂ ਸਾਡਾ ਸਭ ਤੋਂ ਮਾੜਾ ਬੰਦਾ ਕਰੀਏ ਤਗੜੇ ਦੇ ਪਾਸੇ ਖੜੇ।
ਲੈ ਲਓ।
ਚੱਲ ਵੀ ਡਾਕਟਰ, ਤੈਨੂੰ ਕਰੀਏ ਪਾਰਟੀ ਹੁਣ।
ਮੇਰਾ ਫੋਨ ਦਿਓ।
ਐ ਵੀ ਹੁਣ ਦੋ ਸੌ ਤੇ ਪੰਜ ਕਿਲੋ ਹੋ ਗਿਆ ਕਹਿੰਦੇ। ਪਾਸੇ ਬੜਾ ਵੀਡੀਓ ਬਣਾ। ਦੋ ਸੌ ਤੇ ਪੰਜ ਕਿਲੋ ਆ। ਗੁੱਡ। ਆ ਮਾਊਂਟ ਅਬੂ ਦਾ ਮੁੰਡਾ ਐ, ਮੈਂ ਤਾਂ ਚੁੱਕੂ ਆਇਆ ਵਰਮਾ ਹੁੰਦਾ ਮੁੰਡਾ ਜੇ। ਚੱਲ ਬਈ ਚੱਲ ਚੱਲ ਜਵਾਨਾ, ਚੱਕ ਦੇ ਚੱਕ ਦੇ ਚੱਕ ਦੇ। ਬੰਨ ਲਗਾ ਫਿਰ ਤਾਂ ਮੈਂ ਤੂੰ ਚੁੱਕ ਦੇਂਗਾ ਹੋਰ। ਆ ਉਹੀ ਉਹੀ ਦੋ ਸੌ ਪੰਜ ਕਿਲੋ। ਚੱਲ ਚੱਲ ਚੱਲ, ਚੱਕ ਚੱਕ। ਠੰਡਾ ਸਰੀਰ ਅਜੇ, ਗਰਮ ਹੋ ਮਾੜਾ ਜਿਹਾ। ਵਰਮ ਅਪ ਕਰੋ ਥੋੜਾ ਜਿਹਾ ਹੋਰ। ਚੱਕ ਦੇ, ਚੱਕ ਦੂਗਾ ਚੱਕ ਦੂਗਾ। ਚੱਲ। ਨਹੀਂ ਨਹੀਂ ਨਹੀਂ, ਜ਼ਿਆਦਾ ਕੋਈ ਗੱਲ ਨਹੀਂ। ਗੁੱਡ, ਸ਼ਾਬਾਸ਼।
है आप लोगों के साथ, पूरे हिंदुस्तान की दुआएं आप लोगों के साथ है और हिंदुस्तान आपके साथ खड़ा था, है और रहेगा।
Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂ ਲਖਵੀਰ, ਲੈ ਵੀ ਮੱਛੀਆਂ ਤੇ ਮੁੰਡਾ ਕਰਾਉਂਦਾ ਕੋਲਾ ਚੁੰਬੜ ਗਿਆ ਏ ਸਾਲਾ, ਤੈਨੂੰ ਖਾ ਜਾਣਗੀਆਂ ਸਾਰੀਆਂ, ਚੂਸ ਜਾਣਗੀਆਂ ਤੈਨੂੰ।
ਵੇਖ ਭਾਈ।
ਤੇ ਕਿਵੇਂ ਦੱਸੀ, ਕਿਵੇਂ ਲੱਗਦਾ ਤੈਨੂੰ ਯਾਰ?
ਪੁੱਤ ਘੜੀਏ ਲੜਦੇ। ਇਹਦਾ ਫਾਇਦਾ ਕੀ ਆ?
ਬਸ
ਬੈਨੀਫਿਟ ਨਿਕਲ ਜਾਂਦੀਆਂ, ਨੌ ਸਾਫ ਹੋ ਜਾਣਗੇ।
ਜੇ ਘਰੇ ਹੀ ਪੈਰ ਧੋਂਦਾ ਹੋਵੇ ਤਾਂ ਕੰਮ ਹੋਵੇ ਹੀ ਨਾ।
ਨਾਲੇ ਤੇ ਡੇਢ ਸੌ ਦਿੱਤਾ। ਮਾਊਂਟ ਅਬੂ ਆ ਕੇ ਕਰਾਉਣੇ ਸੀ ਸਾਫ।
ਆ ਤੇ ਮੱਛੀਆਂ ਨੇ ਤਾਂ ਗੰਦ ਹੀ ਖਾਣਾ ਹੈ।
ਪਰ ਲੱਗਦਾ ਫਸਲਾਂ।
ਆ ਜੋਕਾਂ ਚੁੰਬੜ ਗਈਆਂ, ਐ ਲੱਗਦਾ ਜਿਵੇਂ ਵਾਈਬ੍ਰੇਟ ਜਿਹਾ ਹੋਈ ਜਾਂਦਾ।
ਆ ਜੋ
ਮੇਰੇ ਤਾਂ ਪੈਰ ਹੀ ਜ਼ਿਆਦੇ। ਆਏ ਓਏ,
ਰਾਮ ਆਉਂਦਾ, ਕੀ ਹੁੰਦਾ? ਸਹੀ ਦੱਸੀ।
ਕੁੱਤ ਕਤਾਲੀ ਇਹ ਲੜਦੀਆਂ ਇਹ ਜੋ ਕਦ ਜੀ ਕਰਦਾ ਪੈਰ।
ਕੁੱਤੜੀਆਂ ਆ ਤਾਂ ਬੈਠਣ ਸਾਰੀ ਕਹਿੰਦਾ ਉਹਨਾਂ ਮੇਰਾ ਜੀ ਕਰਦਾ ਪੈਰ ਕੱਢ ਲਾਂ। ਤੂੰ ਡੈਡ ਲਿਫਟ ਕੋਲੇ ਪਹੁੰਚ ਜਾਓ, ਯਾਦ ਕਰ ਵੀ ਕਿਵੇਂ ਤਾੜੀਆਂ ਬਣਾਈ
ਨਹੀਂ, ਐਂ ਤਾਂ ਕੋਈ ਨਹੀਂ ਹੁੰਦਾ।
ਹੈ।
ਗੁਲਾਬ ਜਾਮਣ।
ਹੁਣ ਗੁਲਾਬ ਜਾਮਣ ਆ ਗਈ।
ਤੀਜੀ ਸ਼ੈ ਆ ਭਾਈ।
ਇਹ ਤੋਂ ਬਾਅਦ ਆਪਾਂ ਦੁੱਧ ਪੀਣਾ। ਪਹਿਲਾਂ ਆਪਾਂ ਕੀ ਖਾਧੇ ਸੀਗਾ? ਰਾਬੜੀ ਰੂਬੜੀ।
ਉਹ ਤਾਂ ਐਵੇਂ ਸੀ। ਆ ਗਿਆ ਵਿੱਚ।
ਸਾਰਾ ਹੀ ਆ ਗਿਆ ਚਮਚੇ 'ਚ। ਮੈਂ ਤਾਂ ਕਰਦਾ ਚੁੱਕਾ ਕੇ ਸਾਰਾ ਹੀ ਆ ਗਿਆ। ਆ ਡਾਕਟਰ ਦੁੱਧ
ਆ ਜ਼ਿਆਦਾ ਹੀ ਵੱਧ ਗਈ ਗੱਲ, ਵੱਡੀ ਹੋ ਗਈ ਥੋੜੀ।
ਜਿਆਦੇ ਪਵਾ ਲਿਆ।
ਗੁਲਾਬ ਜਾਮਨ ਦੇ ਦਿਓ ਯਾਰ ਨਾਲ।
ਗੁਲਾਬ ਜਾਮਣ ਧਾਰੀ ਮਿਲਣੀ ਹੈ,
ਨਹੀਂ ਦੇਣੇ ਨਹੀਂ ਤੈਨੂੰ ਹੁਣ।
ਦੇਣੀ ਨਹੀਂ ਤੈਨੂੰ। ਲੈ ਆ ਆਪਣੇ ਹੋਟਲ ਦਾ ਵਿਊ ਅੰਦਰੋਂ ਕੁਛ ਆ। ਚਾਬੀ ਮੇਰੇ ਕੋਲੇ ਬਾਈ, ਆ ਫੜ।
ਆਪੇ ਪਹਿਲਾਂ ਆ ਗਈ।
ਆਪਾਂ ਫਸਟ ਆਏ ਆ, ਪਹਿਲਾਂ ਆ ਗਏ।
ਮੇਰਾ ਖੁੱਲਿਆ ਨਹੀਂ ਛੇਤੀ।
ਹੋਟਲ ਘੈਂਟ ਆ ਤੇ ਜੇ ਲੌਕ ਖੁੱਲ ਗਿਆ ਫਿਰ ਰੂਮ ਵੀ ਦਿਖਾ ਦਿਆਂਗੇ। ਸਾਨੂੰ ਪੱਕਾ ਨਹੀਂ ਪਤਾ। ਇਹ ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ। ਨਹੀਂ ਖੁੱਲਿਆ, ਕੰਮ ਸੀਰੀਅਸ ਹੋ ਗਿਆ। ਖੁੱਲ ਗਿਆ। ਲਓ ਵੀ ਭਲਵਾਨੋ, ਆ ਆਪਣਾ ਰੂਮ ਆ, ਇੱਥੇ ਪੈਨੇ ਅੱਜ। ਮਾਊਂਟ ਆਬੂ ਵਧੀਆ ਸੋਹਣਾ ਸ਼ਹਿਰ ਆ, ਜੀ ਲੱਗਦਾ ਇੱਥੇ ਬੰਦੇ ਦਾ। ਦੇਖਣ ਦਿਖਾਉਣ ਨੂੰ ਕਾਫੀ ਕੁਛ ਹੈ। ਮੋਟਾ ਮੋਟਾ ਅੱਜ ਦੇਖਿਆ, ਬਾਕੀ ਕੱਲ੍ਹ ਨੂੰ ਦੋ ਚਾਰ ਲੋਕੇਸ਼ਨਾਂ ਹੋਰ ਵੇਖ ਕੇ ਰੱਖੀਆਂ, ਉੱਥੇ ਜਾਵਾਂਗੇ। ਬਾਕੀ ਕੱਲ੍ਹ ਨੂੰ ਪਤਾ ਲੱਗ ਜੂ ਕਿਹੋ ਜਿਹਾ ਕੁਛ ਨਿਕਲਦਾ। ਅੱਜ ਦਾ ਕੰਮ ਠੀਕ ਰਿਹਾ, ਕੁੱਲ ਮਿਲਾ ਕੇ ਵਧੀਆ। ਹੁਣ ਕਰਦੇ ਹਾਂ ਰੈਸਟ, ਥੱਕੇ ਪਏ ਆ।
ਆਈਡੀ।